ਜੇਲ੍ਹ ਦੇ ਵਿੱਚ ਬੰਦ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣ ਦਾ ਮਾਮਲਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹਨਾਂ ਨੇ ਪੈਰੋਲ ਦੀ ਮੰਗ ਕੀਤੀ ਹੈ ਕਿਉਂਕਿ ਉਹ ਆਪਣੀ ਮਾਤਾ ਨੂੰ ਮਿਲਣਾ ਚਾਹੁੰਦੇ ਨੇ। ਇਸ ਕਰਕੇ ਸਮੁੱਚਾ ਸਿੱਖ ਪੰਥ ਵੀ ਇਸ ਮਾਮਲੇ ਤੇ ਭਾਈ ਜਗਤਾਰ ਸਿੰਘ ਹਵਾਰਾ ਦੇ ਹੱਕ ਦੇ ਵਿੱਚ ਖੜਾ ਹੋਇਆ ਹੈ ਤੇ ਕਹਿ ਰਿਹਾ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਮਿਲਣੀ ਚਾਹੀਦੀ ਹੈ ਕਿਉਂਕਿ ਉਹ ਆਪਣੀ ਮਾਤਾ ਨੂੰ ਮਿਲਣਾ ਚਾਹੁੰਦੇ ਨੇ ਤੇ ਉਹਨਾਂ ਦੀ ਮਾਤਾ ਵੀ ਆਖਰੀ ਵਾਰ ਆਪਣੇ ਪੁੱਤਰ ਨੂੰ ਮਿਲਣਾ ਚਾਹੁੰਦੀ ਹੈ ਕਿਉਂਕਿ ਮਾਤਾ ਦੀ ਸਿਹਤ ਦਿਨੋਂ ਦਿਨ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ। ਇਸੇ ਮਾਮਲੇ ਨੂੰ ਲੈ ਕੇ ਹੁਣ ਇੱਕ ਨਵੀਂ ਜਾਣਕਾਰੀ ਉਹਨਾਂ ਦੇ ਵਕੀਲ ਨੇ ਸਾਂਝੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣ ਦਾ ਮਾਮਲਾ ਦਿੱਲੀ ਸਰਕਾਰ ਦੇ ਹੱਥ ਨਹੀਂ ਹੈ, ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਹੱਥ ਆ ਚੁੱਕਾ ਹੈ। ਹੁਣ ਸੀਐਮ ਭਗਵੰਤ ਮਾਨ ਸਰਕਾਰ ਤੇ ਜ਼ੋਰ ਪਾਉਣ ਦੇ ਲਈ ਵੱਡਾ ਇਕੱਠ ਕਰਨ ਦਾ ਐਲਾਨ ਵੀ ਕੀਤਾ ਗਿਆ ਹੈ। 21 ਤਾਰੀਖ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਵੱਡੀ ਇਕੱਤਰਤਾ ਸਿੱਖਾਂ ਦੇ ਵੱਲੋਂ ਕੀਤੀ ਜਾਣੀ ਹੈ। ਜਗਤਾਰ ਸਿੰਘ ਹਵਾਰਾ ਸਣੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਇਕੱਤਰਤਾ ਹੋਣੀ ਹੈ। ਸਰਕਾਰ ਤੇ ਜ਼ੋਰ ਪਾਉਣ ਦੇ ਲਈ, ਦਬਾਅ ਪਾਉਣ ਦੇ ਲਈ ਇਹ ਵੱਡਾ ਇਕੱਠ ਪੰਥ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਲਦ ਤੋਂ ਜਲਦ ਪੰਜਾਬ ਸਰਕਾਰ ਪੈਰੋਲ ਦੇਵੇ ਤਾਂ ਜੋ ਆਪਣੀ ਮਾਤਾ ਨੂੰ ਬਾਹਰ ਆ ਕੇ ਮਿਲ ਸਕਣ। ਕੀ ਕੁਝ ਕਹਿਣਾ ਸੀ ਵਕੀਲ ਮੰਝਪੁਰ ਦਾ, ਤੁਸੀਂ ਵੀ ਸੁਣੋ।
ਭਾਈ ਜਗਤਾਰ ਸਿੰਘ ਦੀ ਹਵਾਰਾ ਦੀ ਪਰੋਲ ਦੇ ਸੰਬੰਧ ਦੇ ਵਿੱਚ 21/10/2025 ਨੂੰ ਸੁਪਰਡੈਂਟ 2 ਪ੍ਰਿਜ਼ਨ ਹੈੱਡਕੁਆਟਰ ਤਿਹਾੜ ਵੱਲੋਂ ਪੰਜਾਬ ਦੇ Additional Chief Secretary Home Affair, Government of Punjab, Punjab Civil Secretary ਨੂੰ ਪੱਤਰ ਲਿਖ ਚੁੱਕੇ ਹੈਗੇ ਆ, ਜਿੱਥੇ ਉਹਨਾਂ ਨੇ ਕਿਹਾ ਹੋਗਾ ਵੀ ਨਾਲ ਓਰੀਜਨਲ ਫਾਈਲ ਪਰੋਲ ਵਾਲੀ ਤੇ ਨਾਲ ਲੈਟਰ ਡਿਪਟੀ ਸੈਕਟਰੀ ਹੋਮ ਦਿੱਲੀ ਦਾ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਫੈਸਲਾ, ਪੰਜਾਬ ਸਰਕਾਰ ਉਹਨਾਂ ਦੀ ਪਰੋਲ ਦੇ ਉੱਤੇ ਫੈਸਲਾ ਲਵੇ, ਦੇਣੀ ਨਹੀਂ ਦੇਣੀ, ਜੋ ਵੀ ਫੈਸਲਾ ਲੈਣਾ। ਸੋ ਜਿਹੜੀ ਦਿੱਲੀ ਹਾਈ ਕੋਰਟ ਦੇ ਵਿੱਚ ਸੀਨੀਅਰ ਐਡਵੋਕੇਟ ਮਨਿੰਦਰ ਸਿੰਘ ਤੇ ਐਡਵੋਕੇਟ ਏਕਤਾ ਬਖਸ਼ ਵੱਲੋਂ ਪਟੀਸ਼ਨ ਪਾਈ ਗਈ ਸੀ, 4 ਹਫ਼ਤਿਆਂ ਦਾ ਟਾਈਮ ਦਿੱਤਾ ਸੀ, ਉਹਦੇ ਤੇ ਉਹਨਾਂ ਨੇ ਜਾਣਕਾਰੀ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਵਕੀਲਾਂ ਨੂੰ ਦਿੱਤੀ ਹੈ। ਹੁਣ ਜਿਹੜੀ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਦੀ ਫਾਈਲ ਆ, ਉਹ Additional Chief Secretary Home Affair, Government of Punjab, Punjab Civil Secretary Chandigarh ਦੇ ਕੋਲ ਪੈਂਡਿੰਗ ਆ। ਇਹਨਾਂ ਨੇ ਫੈਸਲਾ ਲੈਣਾ ਹੈਗਾ। ਦਿੱਲੀ ਸਰਕਾਰ ਨੇ ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਇਹਨਾਂ ਨੂੰ ਕਹਿਤਾ ਹੈਗਾ ਵੀ ਤੁਸੀਂ ਫੈਸਲਾ ਲਓ। ਸੋ ਸਮੂਹ ਸੰਗਤਾਂ ਦੇ ਸਨਮੁਖ ਇਹ ਗੱਲ ਰੱਖਣੀ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਹੁਣ ਪੰਜਾਬ ਸਰਕਾਰ ਦੇ ਜਿਹੜੀ ਮੇਜ਼ ਦੇ ਉੱਤੇ ਪਈ ਆ 10ਵੇਂ ਮਹੀਨੇ ਦੀ, ਤੇ ਇਹਨਾਂ ਨੇ ਅਜੇ ਤੱਕ ਕਿਸੇ ਪਾਸਿਓਂ ਹਵਾ ਨਹੀਂ ਨਿਕਲਣ ਦਿੱਤੀ। ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਦਿੱਲੀ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਉੱਤੇ ਇਹ ਜਾਣਕਾਰੀ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਵਕੀਲ ਸਾਹਿਬਾਨ ਨੂੰ ਮੁਹੱਈਆ ਕਰਾਈ ਆ। ਸੋ ਐਡਵੋਕੇਟ ਏਕਤਾ ਵਤਸ ਦੇ ਨਾਲ ਗੱਲਬਾਤ ਹੋਈ ਸੀ। ਉਹਨਾਂ ਦੇ ਭਾਈ ਆਪਣੇ ਐਡਵੋਕੇਟ ਮਨਿੰਦਰ ਸਿੰਘ ਹੁਣਾਂ ਦੀ ਲੀਗਲ ਮੀਟਿੰਗ ਜਿਹੜੀ ਆ ਭਾਈ ਜਗਤਾਰ ਸਿੰਘ ਹਵਾਰਾ ਨਾਲ ਹੋ ਗਈ। ਉਹਨਾਂ ਦੇ ਦੱਸਣ ਮੁਤਾਬਕ ਕਿ ਅਸੀਂ Additional Chief Secretary Home Affair ਜਿਹੜਾ ਹੈਗਾ ਗਵਰਨਮੈਂਟ ਆਫ ਪੰਜਾਬ ਦਾ, ਉਹਨੂੰ ਇੱਕ ਲੀਗਲ ਨੋਟਿਸ ਕੱਢਾਂਗੇ, ਕਿਉਂਕਿ 21/10/2025 ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਲਗਭਗ 3-4 ਮਹੀਨਿਆਂ ਤੋਂ ਐਪਲੀਕੇਸ਼ਨ ਪੈਂਡਿੰਗ ਰੱਖੀ ਆ, ਫਾਈਲ ਉਹਨਾਂ ਕੋਲ ਪਈ ਆ, ਉਹ ਫੈਸਲਾ ਨਹੀਂ ਲੈ ਰਹੇ, ਤਾਂ ਜੋ ਤੁਰੰਤ ਫੈਸਲਾ ਲੈਣ ਇੱਕ ਨਿਸ਼ਚਿਤ ਸੀਮਾ ਦੇ ਵਿੱਚ, ਨਹੀਂ ਤੇ ਫਿਰ ਸੀਨੀਅਰ ਐਡਵੋਕੇਟ ਮਨਿੰਦਰ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਹੈਗੀ ਆ, ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੰਬੰਧ ਦੇ ਵਿੱਚ ਰਿਟ ਦਾਖਲ ਕਰੇਗੀ। ਸੋ 100 ਹੱਥ ਰੱਸਾ ਸਿਰੇ ਤੇ ਗੰਢ, ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਸੰਬੰਧੀ ਹੁਣ ਫੈਸਲਾ ਦਿੱਲੀ ਸਰਕਾਰ ਨੇ ਵੀ ਪੰਜਾਬ ਸਰਕਾਰ ਦੇ ਪਾਲੇ ਵਿੱਚ ਰੱਖ ਦਿੱਤਾ ਹੈਗਾ। ਹੁਣ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਦਾ ਦਾਰੋਮਦਾਰ ਪੰਜਾਬ ਦੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਦੇ ਕੋਲ ਆ। ਸੋ ਆਓ ਸਾਰੇ ਰਲ ਕੇ ਭਗਵੰਤ ਮਾਨ ਸਰਕਾਰ ਦੇ ਉੱਤੇ ਜ਼ੋਰ ਪਾਈਏ, ਪ੍ਰੈਸ਼ਰ ਪਾਈਏ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਤੁਰੰਤ ਪਰੋਲ ਦੇਣ ਦਾ ਫੈਸਲਾ ਕੀਤਾ ਜਾਵੇ ਤੇ ਨਾਲ ਦੀ ਨਾਲ 21 ਫਰਵਰੀ ਨੂੰ, 21 ਫਰਵਰੀ 2026 ਨੂੰ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਪਿੰਡ ਭਾਈ ਜਗਤਾਰ ਸਿੰਘ ਹਵਾਰਾ ਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿਸ਼ਾਲ ਇਕੱਤਰਤਾ ਰੱਖੀ ਗਈ ਹੈ। ਸਮੂਹ ਸੰਗਤਾਂ ਨੂੰ 21 ਫਰਵਰੀ 2026 ਨੂੰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਪਿੰਡ ਹਵਾਰਾ ਕਲਾਂ ਨੇੜੇ ਖਮਾਣੋ ਦੇ ਵਿਖੇ ਪਹੁੰਚਣ ਦੀ ਅਪੀਲ ਹੈ।